ਨਰ ਚਾਹਤ ਕਛ ਔਰ ਅਉਰੈ ਕੀ ਅਉਰੈ ਭਈ, ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ। ਨੌਵੇਂ ਪਾਤਸ਼ਾਹ ਜੀ ਅਠੱਤੀਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਨਰ ਚਾਹਤ ਕਛ ਔਰ ਅਉਰੈ ਕੀ ਅਉਰੈ ਭਈ, ਕਿ ਮਾਇਆ ਦੇ ਵਿੱਚ ਰਮਿਆ ਹੋਇਆ ਮਨੁੱਖ ਚਾਹੁੰਦਾ ਕੁਝ ਹੋਰ ਹੈ ਤੇ ਹੁੰਦਾ ਕੁਝ ਹੋਰ ਹੈ। ਜਾਣੀ ਕਿ ਮਨੁੱਖ ਇੱਛਾਵਾਂ ਕੁਝ ਹੋਰ ਪਾਲ ਰਿਹਾ ਹੈ ਤੇ ਫਲ ਕੁਝ ਹੋਰ ਚਾਹੁੰਦਾ ਹੈ ਤੇ ਨਤੀਜਾ ਕੁਝ ਹੋਰ ਮਿਲਦਾ ਹੈ। ਸਭ ਕੁਝ ਜੀਵਨ ਵਿੱਚ ਉਲਟਾ ਹੋਇਆ ਪਿਆ ਹੈ, ਕਿਉਂਕਿ ਮਾੜੀਆਂ ਇੱਛਾਵਾਂ ਦਾ ਧਾਰਨੀ ਮਨੁੱਖ ਇਹ ਆਸ ਲਾਈ ਬੈਠਾ ਹੈ ਕਿ ਮੈਂ ਮਾੜਾ ਵੀ ਕਰਾਂ ਪਰ ਫਲ ਇਸ ਦਾ ਚੰਗਾ ਹੀ ਹੋਵੇ, ਪਰ ਇੰਜ ਵਾਪਰਦਾ ਨਹੀਂ। ਹੁੰਦਾ ਉਹੀ ਹੈ ਜੋ ਮਨੁੱਖ ਸੁਰਤ ਦੇ ਵਿੱਚ ਬੀਜਦਾ ਹੈ। ਅੱਗੇ ਆਖਿਆ, ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ। ਨੌਵੇਂ ਪਾਤਸ਼ਾਹ ਆਖਦੇ ਨੇ, ਬੰਦੇ ਨੇ ਆਪਣੇ ਅੰਦਰ ਦੂਜੇ ਦੇ ਪ੍ਰਤੀ ਠੱਗੀਆਂ ਨੂੰ ਐਸਾ ਚਿਤਵਣਾ ਸ਼ੁਰੂ ਕੀਤਾ ਹੋਇਆ ਹੈ, ਭਾਵ ਬੰਦੇ ਦੀ ਸੁਰਤ ਵਿੱਚ ਠੱਗੀਆਂ, ਚਲਾਕੀਆਂ, ਦਿਖਾਵਾ, ਦੰਭ, ਪਖੰਡ ਆਦਿ ਹੀ ਹੈ ਤੇ ਇਹਨਾਂ ਠੱਗੀਆਂ ਚਲਾਕੀਆਂ ਵਿੱਚ ਬੰਦਾ ਸੁੱਖ ਲੱਭਦਾ ਹੈ, ਪਰ ਸੁੱਖ ਤਾਂ ਨਹੀਂ ਹਾਸਲ ਹੁੰਦਾ, ਸਗੋਂ ਆਤਮਿਕ ਮੌਤ ਦੀ ਫਾਹੀ ਮਨੁੱਖ ਗਲ ਵਿੱਚ ਪਵਾ ਬਹਿੰਦਾ ਹੈ ਤੇ ਜੀਵਨ ਬਰਬਾਦ ਕਰ ਲੈਂਦਾ ਹੈ।